ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਅੰਧੇੜੀ, ਜਿੱਥੇ ਕਿ ਪੰਜਵਾਂ ਵਿਸ਼ਾਲ ਨਗਰ ਕੀਰਤਨ ਪੰਦਰਾਂ ਤਰੀਕ ਦਿਨ ਐਤਵਾਰ ਨੂੰ ਕੱਢਿਆ ਜਾ ਰਿਹਾ ਹੈ। ਬਾਕੀ ਆਪਾਂ ਜਾਣਕਾਰੀ ਲੈਂਦੇ ਆ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ। ਹਾਂਜੀ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਅੰਧੇੜੀ ਤੋਂ ਸਰਪੰਚ ਹਰਿੰਦਰ ਸਿੰਘ। ਅਤੇ ਸਾਡੇ ਜੀ ਜਿਹੜਾ ਗੁਰਦੁਆਰਾ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ ਜੀ ਪੰਦਰਾਂ ਤਰੀਕ ਦਿਨ ਐਤਵਾਰ ਨੂੰ, ਪੰਜਵਾਂ ਵਿਸ਼ਾਲ ਨਗਰ ਕੀਰਤਨ ਹੈ ਜੀ, ਜੋ ਸਾਡੇ ਪਿੰਡ ਤੋਂ ਹੁੰਦਾ ਹੋਇਆ ਪਿੰਡ ਸ਼ੇਖਪੁਰਾ, ਖੈਰਪੁਰ, ਨਗਲੀਆਂ, ਕਾਦੀ ਮਾਜਰਾ, ਖੈਰਪੁਰ, ਫਾਂਟਵਾਂ, ਬਜੀਦਪੁਰ ਨੂੰ ਹੁੰਦਾ ਹੋਇਆ ਜੀ। ਉਹ ਤੋਂ ਬਾਅਦ ਸਿਆਲਬਾ, ਝੰਡੇ ਮਾਜਰਾ, ਮਰੌਲੀਆਂ, ਖੇੜਾ, ਮੁੰਦੋਂ ਅਤੇ ਨਗਲ ਬਾਈਪਾਸ ਹੁੰਦਾ ਹੋਇਆ ਧੰਨਾ ਬਾਗ ਸਾਹਿਬ ਸਮਾਪਤ ਹੁੰਦਾ ਹੈ ਜੀ। ਅਤੇ ਇਹ ਸਾਡੇ ਪਿੰਡ ਦੇ ਬਹੁਤ ਵੱਡਾ ਉਪਰਾਲਾ ਹੈ ਜੀ। ਅੱਗੇ ਅੱਗੇ ਬਹੁਤ ਸੰਗਤ ਜੁੜਦੀ ਜਾ ਰਹੀ ਹੈ ਜੀ ਸਾਡੇ ਨਗਰ ਕੀਰਤਨ ਦੇ ਨਾਲ, ਅਤੇ ਆਉਣ ਵਾਲੇ ਸਮੇਂ ਵਿੱਚ ਨਵੀਂ ਜਨਰੇਸ਼ਨ ਨੂੰ ਬਹੁਤ ਵਧੀਆ ਸੰਦੇਸ਼ ਮਿਲ ਰਿਹਾ ਅਤੇ ਉਹ ਅੱਗੇ ਅੱਗੇ ਜੁੜ ਰਹੇ ਨੇ ਬੱਚੇ। ਅਤੇ ਅਸੀਂ ਤਾਂ ਇਲਾਕੇ ਦੀਆਂ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਆ ਕੇ ਨਗਰ ਕੀਰਤਨ ਦਾ ਹਿੱਸਾ ਬਣਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਿੰਡ ਅੰਧੇੜੀ ਤੋਂ ਪੰਜਵਾਂ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ ਜੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਸਮੁੱਚੇ ਪਰਿਵਾਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਹੈ ਜੀ। ਸਾਡੇ ਪਿੰਡ ਅੰਧੇੜੀ ਤੋਂ ਹੁੰਦਾ ਹੋਇਆ ਸ਼ੇਖਪੁਰਾ, ਖੈਰਪੁਰ, ਨਗਲੀਆਂ, ਕਾਦੀ ਮਾਜਰਾ, ਫਾਂਟਵਾਂ, ਢਕੋਰਾਂ ਨੂੰ, ਬਜੀਦਪੁਰ ਨੂੰ ਹੁੰਦਾ ਹੋਇਆ ਬਲਾਕ ਵਿੱਚ ਗੜੀ ਭੋਰਖਾ ਸਾਹਿਬ ਵਿਖੇ ਲੰਗਰ ਪਾਣੀ ਛਕ ਕੇ ਉੱਥੋਂ ਸਿਆਲਵਾ, ਖੇੜਾ, ਝੰਡੇ ਮਾਜਰਾ, ਮਰੌਲੀਆਂ, ਮੁੰਦੋ, ਨਗਲ ਨੂੰ, ਬੜੌਦੀ ਨੂੰ ਹੁੰਦਾ ਹੋਇਆ ਤਾਂ ਧੰਨਾ ਭਗਤ ਦੇ ਅੰਧੇੜੀ ਆ ਕੇ ਸਮਾਪਤੀ ਹੈ ਜੀ ਇਹਦੀ। ਸਾਡੇ ਪਿੰਡ ਦਾ ਬਹੁਤ ਵਧੀਆ ਸਹਿਯੋਗ ਮਿਲ ਰਿਹਾ। ਨਵੇਂ ਬੱਚੇ ਆਪਣੇ ਗੁਰੂਆਂ ਪੀਰਾਂ ਦੀ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਇਹ ਪੰਜਵਾਂ ਨਗਰ ਕੀਰਤਨ ਸਜਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।